ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ, ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ, ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਅਸੀਂ ਜਜ਼ਬਾ, ਜੋ ਅਸੀਂ ਵਲਵਲਾ, ਜੋ ਅਸੀਂ ਜੋਸ਼ ਜਿਹੜਾ ਅਸੀਂ ਦੇਖਿਆ ਸਿੱਖਾਂ ਸਰਦਾਰਾਂ ਦੇ ਅੰਦਰ, ਜਿਹੜਾ ਅਸੀਂ ਸਿੱਖਾਂ ਦੇ ਲੀਡਰਾਂ ਦੇ ਅੰਦਰ ਦੇਖਿਆ, ਉਹੀ ਜਜ਼ਬਾ, ਉਹੀ ਗੱਲ ਕਰਨ ਦਾ ਤਰੀਕਾ ਸਿੱਖਾਂ ਦੇ ਬੱਚਿਆਂ ਦੇ ਅੰਦਰ ਵੀ ਹੈ। ਅੱਖਾਂ ਦੇ ਵਿੱਚ ਅੱਖ ਪਾ ਕੇ ਕਿਸੇ ਦੇ ਨਾਲ ਗੱਲ ਕਰਨਾ ਤੇ ਆਪਣੇ ਰਾਈਟਸ ਦੀ ਗੱਲ ਕਰਨਾ, ਸਿੱਖਾਂ ਦੇ ਬੱਚੇ ਇਸ ਟਾਈਮ ਤੇ ਉਸੇ ਨਕਸ਼ੇ ਕਦਮ ਤੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਸਿੱਖਾਂ ਦੇ ਬੱਚੇ ਨੇ ਐਸੀ ਤਗੜੀ ਸਪੀਚ ਕੀਤੀ, ਐਸੀਆਂ ਗੱਲਾਂ ਕੀਤੀਆਂ, ਨਰਿੰਦਰ ਮੋਦੀ ਨਰਿੰਦਰ ਮੋਦੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਐਸੀਆਂ ਗੱਲਾਂ ਕੀਤੀਆਂ ਕਿ ਦੇਖਣ ਵਾਲੇ ਸਾਰੇ ਹੈਰਾਨ ਪਰੇਸ਼ਾਨ ਹੋ ਗਏ। ਕੀ ਮੁਕੰਮਲ ਡਿਟੇਲ ਹੈ ਇਸੇ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ Subscribe ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ, ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ, ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ। ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ, ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ। ਧੰਨ ਧੰਨ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਧੰਨ ਧੰਨ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ।
ਬੋਲੇ ਸੋ ਨਿਹਾਲ।
ਸਾਕਾ ਸਰਹੰਦ ਦਾ ਕਹਿੰਦਾ ਏ, ਸਾਕਾ ਸਰਹੰਦ ਦਾ ਕਹਿੰਦਾ ਏ ਕਿ ਚੰਗੇ ਰਾਹ ਤੋਂ ਮੁੜਨਾ ਨਹੀਂ। ਗੜੀ ਕਹੇ ਚਮਕੌਰ ਦੀ ਅੱਜ ਵੀ, ਅੱਤ ਤੋਂ ਡਰ ਕੇ ਤੁਰਨਾ ਨਹੀਂ, ਅੱਤ ਤੋਂ ਡਰ ਕੇ ਤੁਰਨਾ ਨਹੀਂ। ਜਿਸ ਕੌਮ ਦੇ ਬੱਚੇ, ਜਿਸ ਕੌਮ ਦੇ ਬੱਚੇ ਦੇ ਸਕਦੇ ਹੋਣ, ਦੇ ਸਕਦੇ ਹੋਣ ਇਸ ਤਰ੍ਹਾਂ ਦਾ ਬਲੀਦਾਨ, ਇਸ ਤਰ੍ਹਾਂ ਦਾ ਬਲੀਦਾਨ, ਉਸ ਕੌਮ ਦਾ ਭਵਿੱਖ ਹੈ, ਉਸ ਕੌਮ ਦਾ ਭਵਿੱਖ ਹੈ। ਬਹੁਤ ਮਹਾਨ, ਬਹੁਤ ਮਹਾਨ, ਬਹੁਤ ਮਹਾਨ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਚਾਰਾਂ ਸਾਹਿਬਜ਼ਾਦਿਆਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਨਿਹੰਗ ਸਿੰਘ ਬੱਚਾ, ਗੁਰੂ ਦਾ ਸਿੰਘ, ਅਸੀਂ ਇਸ ਤਰ੍ਹਾਂ ਹੀ ਕਹੀਦਾ ਸਿੰਘ is king. ਤੁਸੀਂ ਅੰਦਾਜ਼ਾ ਲਾਓ ਕਿ ਛੋਟੀ ਜਿਹੀ ਏਜ ਦਾ ਬੱਚਾ ਹੈ ਤੇ ਉਹਦੇ ਅੰਦਰ ਤੁਸੀਂ ਜਜ਼ਬਾ ਦੇਖੋ, ਉਹਦੀ ਤੁਸੀਂ ਗੱਲ ਕਰਨ ਦਾ ਤਰੀਕਾ ਦੇਖੋ, ਉਹ ਤੁਸੀਂ ਦੇਖੋ ਕਿ way of thinking, way of talking ਉਸ ਬੱਚੇ ਦੀ ਕੀ ਹੈ। ਨਰਿੰਦਰ ਮੋਦੀ ਸਟੇਜ ਤੇ ਬੈਠਾ, ਥੱਲੇ ਬੈਠਾ ਦੇਖ ਰਿਹਾ ਹੈ ਤੇ ਸਟੇਜ ਤੇ ਪਰਫਾਰਮ ਕਰਨ ਵਾਲਾ ਬੱਚਾ ਮੋਦੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰ ਰਿਹਾ ਹੈ, ਸਿੱਖਾਂ ਸਰਦਾਰਾਂ ਦੀ ਗੱਲ ਕਰ ਰਿਹਾ ਹੈ। ਤੁਸੀਂ ਅੰਦਾਜ਼ਾ ਲਾਓ ਕਿ ਚਾਰ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਜਾ ਰਹੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਉਹ ਟਾਈਮ ਆ ਚੁੱਕਾ ਹੈ ਕਿ ਹਰ ਬੰਦਾ ਸਿੱਖੀਜ਼ਮ ਦੀ ਗੱਲ ਕਰ ਰਿਹਾ, ਸਿੱਖ ਰਿਲੀਜਨ ਦੀ ਗੱਲ ਕਰ ਰਿਹਾ। ਸਿੱਖਾਂ ਦੇ ਰਾਈਟਸ ਜਿਹੜੇ ਅਸੀਂ ਦੇਖ ਰਹੇ ਹਾਂ ਕਿ ਸੰਤਾਲੀ ਤੋਂ ਬਾਅਦ, ਪਾਰਟੀਸ਼ਨ ਤੋਂ ਬਾਅਦ ਜਿਹੜੇ ਸਿੱਖਾਂ ਦੇ ਰਾਈਟਸ ਦਵਾਏ ਗਏ, ਸਿੱਖਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਆਪਣੇ ਰਾਈਟਸ ਉਹਨਾਂ ਦੇ, ਸਿੱਖਾਂ ਦੇ ਰਾਈਟਸ ਸਿੱਖਾਂ ਨੂੰ ਮਿਲਣ। ਸਿੱਖ ਆਪਣੇ ਹਕੂਕ ਮੰਗਦੇ ਰਹਿ ਗਏ, ਕਈਆਂ ਨੂੰ ਖਤਮ ਕਰ ਦਿੱਤਾ ਗਿਆ, ਕਈਆਂ ਨੂੰ ਜੇਲ੍ਹਾਂ ਦੇ ਅੰਦਰ ਪਾ ਦਿੱਤਾ ਗਿਆ। ਲੇਕਿਨ ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਇੱਕ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਸਿੱਖਾਂ ਦੇ ਰਾਈਟਸ ਨੂੰ ਲੈ ਕੇ। ਉਹ ਅਸੀਂ ਆਵਾਜ਼ ਇਸ ਟਾਈਮ ਤੇ, ਉਹ ਜਜ਼ਬਾ ਸਿੱਖਾਂ ਦੇ ਬੱਚਿਆਂ ਦੇ ਅੰਦਰ ਵੀ ਦੇਖ ਰਹੇ ਹਾਂ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।